ਲੋ ਜੀ, ਆਪਾਂ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਗਏ ਹਾਂ। ਤੁਹਾਡੇ ਲਈ ਨਈ ਨਈ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ, ਸਭ ਤੋਂ ਪਹਿਲਾਂ ਜੋ ਅਸੀਂ ਘਰ ਦੀ ਸਜਾਵਟ ਦੇ ਲਈ ਤੁਹਾਨੂੰ ਦਿਖਾਵਾਂਗੇ, ਸਾਰੇ ਤਰ੍ਹਾਂ ਦੇ ਦਿਖਾਵਾਂਗੇ, ਹਰ ਤਰ੍ਹਾਂ ਦੇ, ਜੋ ਜਿਹੋ ਜਿਹਾ ਕਹਾਂਗੇ ਉਹੋ ਜਿਹਾ ਹੀ ਤੁਹਾਨੂੰ ਭੇਜਾਂਗੇ, ਠੀਕ ਹੈ ਜੀ। ਦੇਖਦੇ ਜਾਓ ਲੜੀਆਂ, ਫੁੱਲਝੜੀਆਂ ਜੋ ਵੀ ਹੈ। ਇਹ ਜਿਵੇਂ ਕਿ ਇਹ ਵੀ ਅੱਛੀਆਂ ਲੱਗਦੀਆਂ, ਜਿਵੇਂ ਕਿ ਥੋੜ੍ਹੀਆਂ ਦਰਵਾਜ਼ਿਆਂ ਤੇ ਉੱਪਰ ਵੀ ਲਗਾਉਂਦੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹਰ ਚੀਜ਼ਾਂ ਸਾਰਾ ਕੁਝ ਸ਼ੇਅਰ ਕਰੂੰਗੀ। ਇੱਧਰ ਆ ਗਈਆਂ ਜੀ ਇਹ ਸੀਨਰੀਆਂ, ਠੀਕ ਹੈ ਨਾ। ਇੱਕ ਵਾਰੀ ਦੇਖ ਲਓ, ਫਿਰ ਮੈਂ ਪ੍ਰਾਈਜ਼ ਵੀ ਤੁਹਾਨੂੰ ਦੱਸ ਦੂੰਗੀ, ਠੀਕ ਹੈ ਜੀ। ਇੱਧਰ ਇਹ ਆ ਗਏ ਜੀ ਕੀਬੋਰਡ, ਇੱਧਰ ਤਾਂ ਸੀਨਰੀਆਂ, ਇੱਧਰ ਆ ਗਏ ਇਹ ਕੀਬੋਰਡ, ਜਿਵੇਂ ਕਿ ਆਪਾਂ ਇਹਦੇ ਵਿੱਚ ਚਾਬੀ ਵਗੈਰਾ ਜੋ ਵੀ ਟੰਗ ਸਕਦੇ ਹਾਂ। ਬਾਕੀ ਹੋਰ ਜਿਵੇਂ ਪੈਨ ਵਗੈਰਾ ਇੱਕ ਪਾਸੇ ਫਿਰ ਨਾਲੇ ਪਈ ਰਹਿੰਦੀ ਹੈ ਚੀਜ਼, ਨਾਲੇ ਫਿਰ ਆਸਾਨੀ ਰਹਿੰਦੀ ਹੈ ਮਿਲਣ ਦੀ, ਉਹ ਵੀ ਟੰਗ ਵਿੱਚ ਰੱਖ ਸਕਦੇ ਹਾਂ ਜਿਹੜੇ ਉੱਪਰ। ਇਹ ਸਾਰੇ ਵੁਡਨ ਦੇ ਬੋਰਡ ਹੈ, ਵਿੱਚ ਕੁਝ ਪਲਾਸਟਿਕ ਦੇ ਵੀ ਹੈਗੇ ਹੈ। ਨਹੀਂ, ਮੇਰੇ ਖਿਆਲ 'ਚ ਪਲਾਸਟਿਕ ਦੇ ਹੀ ਹੈ, ਵੁਡਨ ਦੇ ਨਹੀਂ ਹੈਗੇ। ਠੀਕ ਹੈ ਜੀ, ਜੋ ਪ੍ਰਾਈਜ਼ ਹੋਏਗਾ ਉਹੀ ਦੱਸਾਂਗੀ ਸੇਮ। ਇੱਧਰ ਦੇਖੋ ਕਿੰਨੀ ਪਿਆਰੀ ਸੀਨਰੀ ਹੈ, ਪਰ ਨਾ ਸੌਰੀ, ਸੀਨਰੀਆਂ ਨਹੀਂ ਭੇਜ ਸਕਦੇ ਹੈਗੇ ਕਿਉਂਕਿ ਸੀਨਰੀ ਦਾ ਇੰਨਾ ਰੇਟ ਨਹੀਂ ਹੋਏਗਾ, ਬਿਲਕੁਲ ਵੀ ਸਸਤੇ ਪ੍ਰਾਈਜ਼ ਹੈ, ਪਰ ਨਾ ਫਲਾਵਟੀ ਇੰਨੀ ਹੋ ਜਾਏਗੀ, ਪਰ ਤੁਹਾਨੂੰ ਬਹੁਤ ਜ਼ਿਆਦਾ ਕੋਸਟ ਪਏਗੀ ਫਿਰ ਇਹਦੀ। ਤੇ ਉਹ ਦੇਖਿਓ ਕਿੰਨੇ ਪਿਆਰੇ ਬਰਡਸ, ਕਿੰਨੇ ਪਿਆਰੇ, ਦੇਖਿਓ ਪਿੰਜਰੇ ਦੇ ਵਿੱਚ, ਹੈ ਨਾ। ਚੀ ਚੀ। ਆ ਦੇਖੋ ਜੀ, ਇਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਬੁੱਧਾ ਜੀ ਦਾ। ਪਾਣੀ ਇਹਦੇ 'ਚ ਹਰ ਟਾਈਮ ਚੱਲਦਾ ਰਹਿੰਦਾ। ਸਾਰੇ ਨੇ, ਸਾਰੇ ਤਰ੍ਹਾਂ ਦੇ ਹੈਗੇ। ਤੇ ਆਹ ਦੇਖੋ ਜੀ, ਕਿੰਨੀ ਬੜੀਆ ਹੈ ਇਹ, ਮੈਂ ਤੁਹਾਨੂੰ ਦੂਰ ਤੇ ਦਿਖਾਨੀ ਆ। ਇਹ ਬੈਲ ਕਿੰਨੀ ਬੜੀਆ, ਬਹੁਤ ਸੋਹਣੀ ਆਵਾਜ਼ ਕਰਦੀ ਹੈ। ਸ਼ਿਨਚੈਨ ਵਾਲੀ ਘੰਟੀ। ਇਹ ਮਾਲਾ ਜੀ, ਜਿਵੇਂ ਕਿਸੇ ਆਪਣੇ ਕਿਸੇ ਵੀ ਗੁਰੂ ਮਹਾਰਾਜ ਦੇ ਪਾਣੀ ਹੋਵੇ, ਇਹ ਮਾਲਾ ਹੈ। ਲੰਘ ਜਾਓ, ਲੰਘ ਜਾਓ। ਇੱਕ ਉਹ ਹੈਗੇ ਆਂਟੀ, ਨਮਸਤੇ ਆਂਟੀ, ਉਹ ਹੈਗੇ ਆ ਜਿਹੜੇ ਦਰਵਾਜ਼ਿਆਂ ਦੇ ਉੱਪਰ ਹੁਣ ਦੀਪਾਵਲੀ ਤੇ? ਆਏ ਨਹੀਂ ਅਭੀ? ਅੱਛਾ, ਆਏ ਨਹੀਂ, ਠੀਕ ਹੈ। ਉਹ ਵੀ ਮੈਨੂੰ ਚਾਹੀਦੇ ਆ ਨਾ। ਅੱਛਾ, ਇੱਧਰ ਠਾਕੁਰ ਜੀ ਰੱਖੇ ਹੈ ਔਰ ਇੱਧਰ ਠਾਕੁਰ ਜੀ ਦੀ ਪੋਸ਼ਾਕ ਹੈ। ਠੀਕ ਹੈ, ਚਲੋ, ਚਾय ਪੀ ਰਹੇ ਹੋ? ਇੱਧਰ ਇਹ ਲਕਸ਼ਮੀ ਮਾਤਾ ਦੇ ਪੈਰ, ਅਗਰ ਕਿਸੇ ਨੇ ਵੀ ਮੰਗਵਾਉਣੇ ਹੋਏ ਤਾਂ ਇਹ ਵੀ ਤੁਹਾਨੂੰ ਜ਼ਰੂਰ ਭੇਜ ਦਾਂਗੇ, ਠੀਕ ਹੈ ਜੀ। ਇਹ ਜਿਹੜੇ ਜਿਹੜੇ ਭਗਵਾਨ ਇਹਦੇ ਵਿੱਚ ਬਣੇ ਵੇ ਨਾ, ਇਹ ਉਹਨਾਂ ਉਹਨਾਂ ਦੇ ਪੈਰ ਹੈ।
ਇਹ ਸਾਰੀ ਨਾ ਇਹ ਜਿਵੇਂ ਕਿ ਇਹ ਵੀ ਕੈਂਡਲ ਪਾਣੀ 'ਚ ਚੱਲਦੀਆਂ, ਇਹ ਵਾਲੀਆਂ ਆ ਗਈਆਂ ਦੀਵਾਲੀ ਤੇ। ਤੇ ਇਹ ਵੀ ਕੈਂਡਲ ਹੈ ਜੀ, ਇਹ ਹੈ ਤਾਂ ਪਲਾਸਟਿਕ ਦੀ ਪਰ ਚੱਲਦੀ ਰਹੇਗੀ। ਇਹ ਵਾਲੀ ਦੀ ਗੱਲ ਕਰ ਰਹੀ ਹਾਂ ਮੈਂ। ਬਾਕੀ ਸਜਾਵਟੀ ਸਮਾਨ ਬਹੁਤ ਜ਼ਿਆਦਾ ਹੈ ਆਪਣੇ ਘਰ ਦੀ ਡੈਕੋਰੇਸ਼ਨ ਦਾ, ਤੁਸੀਂ ਜਦ ਮਰਜ਼ੀ ਜਿਹੜਾ ਮਰਜ਼ੀ ਬਾਏ ਕਰ ਸਕਦੇ ਹੋ। ਤੇ ਇੱਕ ਨਾ ਦੀਦੀਆਂ ਪੁੱਛ ਰਹੀਆਂ ਸੀ ਫਲਾਵਰ ਪੋਟ, ਮੈਂ ਇੱਥੋਂ ਦਿਖਾਵਾਂਗੀ ਤੁਹਾਨੂੰ ਫਲਾਵਰ ਪੋਟ, ਠੀਕ ਹੈ। ਬਾਕੀ ਸੇਫਲੀ ਕਰਕੇ ਭੇਜਾਂਗੇ ਬੱਬਲ ਰੈਪ ਵਗੈਰਾ ਅਗਰ ਕਿਸੇ ਨੇ ਮੰਗਵਾਉਣੇ ਆ ਨਾ। ਇੱਕ ਇਸ ਚੀਜ਼ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਇਹ ਪੰਜਾਬੀ ਤੇ ਪੰਜਾਬਣ ਟੋਕਰੀ ਲੈ ਕੇ ਬੈਠੇ ਆ, ਇਹ ਵੀ ਤੁਸੀਂ ਮੰਗਵਾ ਸਕਦੇ ਹੋ। ਇਹਦਾ ਪ੍ਰਾਈਜ਼ ਕਿੱਥੇ ਇਹਦੇ ਤੇ ਲੱਗਿਆ ਹੋਏਗਾ, ਇਹਦੇ ਉੱਪਰ ਨਾ ਇੱਕ ਉਹ ਹੋਏਗੀ ਜੀ, ਮੈਂ ਜੋ ਪ੍ਰਾਈਜ਼ ਇਹਦੇ ਉੱਪਰ ਹੋਏਗਾ ਨਾ ਤੁਹਾਨੂੰ ਉਹੀ ਦੱਸਾਂਗੀ। ਤੇ ਇਹ ਹੈਗੇ ਜੀ ਐਲੀਫੈਂਟ, ਦੇਖੋ ਜੀ 1560 ਰੁਪਏ ਦੇ ਆ ਐਲੀਫੈਂਟ। ਜੋ ਹੋਏਗਾ ਰੇਟ ਤੁਹਾਡੇ ਨਾਲ ਉਹੀ ਸ਼ੇਅਰ ਕਰਾਂਗੇ। ਤੇ ਇੱਕ ਇਸ ਚੀਜ਼ ਦਾ ਵੀ ਬਹੁਤ ਜ਼ਿਆਦਾ ਟ੍ਰੈਂਡ, ਆਪਾਂ ਨੇ ਪਹਿਲਾਂ ਵੀ ਭੇਜੀ ਸੀ ਇਹ ਡੱਕ ਵਾਲੀ, ਇਹ ਵੀ ਬਹੁਤ ਬਹੁਤ ਵਧੀਆ ਲੱਗਦੀ ਹੈ ਜੀ। ਇਹ ਹੈਗੀ ਜੀ ਮੇਰੇ ਖਿਆਲ 'ਚ ਉਹ ਤਾਂ ਜਿਹੜੀ ਇੱਧਰ ਵਾਲੀ ਹੈ ਇੱਕ, ਇਹ 430 ਰੁਪਏ ਦੀ ਹੈ। ਔਰ ਜਿਹੜੀ ਇਹ ਵਾਲੀ ਹੈ ਇਹ ਵੀ 430, ਉਹਦਾ ਨਹੀਂ ਪਤਾ ਜਿਹੜੀ ਇਹ ਵਾਲੀ, ਅੱਛਾ ਇਹਦੇ ਪ੍ਰਾਈਸ ਸੀ ਇਹਦਾ ਪ੍ਰਾਈਸ, ਜੋ ਪ੍ਰਾਈਜ਼ ਹੋਏਗਾ ਤੁਹਾਡੇ ਨਾਲ ਉਹੀ ਸ਼ੇਅਰ ਕਰਾਂਗੇ। ਇਹ 1590 ਦੀ ਹੈ ਇਹ ਵਾਲੀ, ਪਰ ਸਾਰਾ ਸਮਾਨ ਕਹਿੰਦਾ ਬਹੁਤ ਸੋਹਣਾ, ਬਹੁਤ ਵਧੀਆ ਸਮਾਨ ਹੈ। ਤੇ ਮਿਰਰ ਬਹੁਤ ਹੈਵੀ ਹੈ, ਬਹੁਤ ਸੋਹਣਾ ਸਮਾਨ ਹੈ ਜੀ ਇੱਥੇ, ਇੰਨਾ ਪਿਆਰਾ, ਜਿਹੜਾ ਮਰਜ਼ੀ ਤੁਸੀਂ ਦੀਵਾਲੀ ਤੋਂ ਪਹਿਲਾਂ ਵੀ ਮੰਗਵਾ ਸਕਦੇ ਹੋ। ਇੱਕ ਇਹ ਮੈਨੂੰ ਨਹੀਂ ਪਤਾ ਇਹਨੂੰ ਕਿਆ ਕਹਿੰਦੇ ਆ, ਪਰ ਇਹ ਹੈਗਾ 760 ਰੁਪਏ ਦਾ। ਇਹਨੂੰ ਵੀ ਲੋਕੀ ਆਪਣੇ ਘਰ 'ਚ ਰੱਖਦੇ ਆ, ਵਧੀਆ ਲੱਗਦਾ। ਇਹ ਹੈਗਾ ਡਰੈਗਨ ਬੁੱਧਾ, ਡਰੈਗਨ ਬੁੱਧਾ। ਆ ਦੇਖੋ ਜੀ, ਛੋਟੇ ਛੋਟੇ।
ਆਹ ਦੇਖੋ ਜੀ, ਇਹਦੇ ਵਿੱਚ ਆਪਾਂ ਦੀਵਾ ਵਗੈਰਾ ਲਗਾ ਸਕਦੇ ਹਾਂ ਤੇ ਰੋਸ਼ਨੀ ਹੋਰ ਵੀ ਜ਼ਿਆਦਾ ਵਧੀਆ ਹੋਏਗੀ। ਇੰਨਾ ਸੋਹਣਾ ਸਮਾਨ ਹੈ, ਠੀਕ ਹੈ। ਤੇ ਬਾਕੀ ਜਿਹੜੇ ਦਰਵਾਜ਼ਿਆਂ ਦੇ ਉਹ ਲਗਾਉਣ ਵਾਲੇ ਨਾ, ਉਹ ਆ ਜਾਣੇ ਆ ਇੱਕ ਦੋ ਦਿਨਾਂ 'ਚ। ਚਲੇ ਆਪਣੇ ਇੱਕ ਜਗ੍ਹਾ ਆਪਣਾ ਹੋਰ ਵੀ ਆ, ਆਪਾਂ ਉੱਥੇ ਤੇ ਤੁਹਾਡੇ ਨਾਲ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਤੇ ਹੁਣ ਆ ਜਾਓ ਇੱਧਰ ਫਲਾਵਰ ਪੋਟ। ਇਹ ਹੈਗਾ ਜੀ 690 ਦਾ, ਠੀਕ ਹੈ ਜੀ। ਇਹ ਵਾਲਾ ਫਲਾਵਰ ਪੋਟ ਬਹੁਤ ਸੋਹਣਾ, ਬਹੁਤ ਪਿਆਰਾ ਹੈ। 600, ਕੋਈ ਜ਼ਿਆਦਾ ਵਜ਼ਨ ਨਹੀਂ ਹੈਗਾ ਇਹਦਾ। ਤੇ 690 ਰੁਪਏ ਦਾ, ਇਹ ਸਮਝੋ 700 ਦਾ ਹੀ ਹੋ ਗਿਆ। ਤੇ ਸੇਮ ਪ੍ਰਾਈਸ ਹੈ। ਹਾਂ, ਇਹ ਵੀ 690 ਦਾ ਹੀ। ਇਹਦਾ ਡਿਜ਼ਾਈਨ ਥੋੜ੍ਹਾ ਜਿਹਾ ਹੋਰ ਹੈ, ਇਹਦਾ ਡਿਜ਼ਾਈਨ ਥੋੜ੍ਹਾ ਜਿਹਾ ਹੋਰ ਹੈ। ਕਿਸੇ ਨੇ ਵੀ ਮੰਗਵਾਉਣੇ ਤਾਂ ਪਲੀਜ਼ ਜਦ ਮਰਜ਼ੀ ਮੇਰੇ ਤੋਂ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਤੇ ਇੱਧਰ ਕਾਫੀ ਸਾਰੇ ਆ ਗਏ ਆ, ਬਹੁਤ ਜ਼ਿਆਦਾ। ਦੇਖੋ ਤੁਸੀਂ, ਛੋਟੇ ਤੋਂ ਛੋਟੇ। ਇਹ ਆ ਗਏ ਗਲਾਸ ਦੇ ਵਿੱਚ, ਇਹ 865, 170 ਦਾ ਇਹ ਵਾਲਾ, ਪਰ ਹੈਵੀ ਬਹੁਤ ਹੈ, ਪਰ ਸੋਹਣਾ ਦੇਖੋ ਕਿੰਨਾ, ਬਹੁਤ ਸੋਹਣੀ ਸਜਾਵਟ ਹੈ, ਹੈਵੀ ਹੈ ਪਰ ਇਹ। ਨਹੀਂ, 865 ਦਾ ਮੇਰੇ ਖਿਆਲ 'ਚ, ਜਾਂ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਦਾ, ਚਲੋ ਪੁੱਛ ਲਾਂਗੇ ਜੋ ਵੀ ਹੋ। ਜੇ ਜਿਸ ਚੀਜ਼ ਦੀ, ਇਹ 290 ਦਾ ਇਹ ਵਾਲਾ। ਇਹ ਬੜੇ ਤੋਂ ਬੜੇ, ਛੋਟੇ ਤੋਂ ਛੋਟੇ ਹੈਗੇ ਆ, ਪਿੰਕ, ਫਰੋਜੀ। ਤੇ ਇੱਧਰ ਆ ਦੇਖੋ ਬਲੈਕ ਕਲਰ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ ਤੁਹਾਡੇ ਨਾਲ ਆਪਾਂ ਕਿੰਨਾ ਸੋਹਣਾ ਸੋਹਣਾ ਤੇ ਲੱਗੇ ਰੇਟ ਹੀ ਮੈਂ ਸਮਾਨ ਸੇਲ ਕਰ ਰਹੀ ਹਾਂ। ਬਿਲਕੁਲ ਵੀ ਐ ਨਹੀਂ ਹੈਗਾ ਵੀ 1 ਰੁਪਿਆ ਵੀ। ਭਈਆ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੱਗੇ ਰੇਟ ਹੀ ਕਰੋ ਸਮਾਨ ਸੇਲ, ਤੁਹਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਾਂਗੇ। ਮੈਨੂੰ ਐ ਕਿ ਮੇਰੀ ਵੀਡੀਓ ਫਟਾਫਟ ਚੱਲ ਜਾਵੇ ਬਸ, ਹੁਣ ਤਾਂ ਤੁਹਾਡੇ ਹੱਥ 'ਚ ਹੈ। ਤੇ ਆਹ ਤੁਸੀਂ ਦੇਖਦੇ ਹੋ ਨਾ ਸਾਰੇ ਜਾਣੇ ਉਹਦੇ ਵਿੱਚ Amajon ਵਗੈਰਾ ਤੇ ਇਹ ਸਾਰੀਆਂ ਚੀਜ਼ਾਂ ਦਿਖਾਉਂਦੇ ਆ। ਤੇ ਇਹ ਹੈਗੀ ਹੈ ਜੀ 810 ਰੁਪਏ ਦਾ ਸੈੱਟ। ਇੱਕ, ਇੱਕ, ਦੋ, ਤਿੰਨ। ਇੱਕ ਜੀ ਆਹ ਡਫਲੀ, ਇਹ ਡਫਲੀ ਵਜਾ ਰਿਹਾ, ਇਹ ਐਦਾਂ ਦੋ ਢੋਲਕੀਆਂ ਜੀਆਂ, ਤੇ ਇਹਦਾ ਨਹੀਂ ਪਤਾ ਕਿਆ ਚੀਜ਼ ਹੈ, ਪਰ ਇਹ ਵੀ ਵਜਾ ਹੀ ਰਿਹਾ ਕੁਛ ਨਾ ਕੁਛ। ਤੇ ਇੱਧਰ ਇਹ ਨੱਚ ਰਹੀ ਹੈ, ਇਹ ਆਹ ਵਾਲੀ ਨੱਚ ਰਹੀ ਹੈ, ਡਾਂਸ ਕਰ ਰਹੀ ਹੈ। ਤੇ ਇੱਧਰ ਕਿਸ਼ਤੀ ਚਲਾ ਰਹੀ ਹੈ ਦੋ, ਓਨਮ ਵਗੈਰਾ ਜਿਵੇਂ ਕਰਦੇ ਨਹੀਂ ਹੈਗੇ, ਉਹ ਉੱਦਾਂ ਕਰ ਰਹੀ ਹੈ। ए भाई बहन जी, जरा देख के चलो। ਉਹ ਉਹਨਾਂ ਨੇ ਕਹਿ ਲਿਆ ਕੀਮਤੀ ਸਮਾਨ ਨਾ ਕਿਸੇ ਦਾ ਦੁਪੱਟਾ ਵਗੈਰਾ ਨਾ ਅੜ ਕੇ ਗਿਰ ਜਾਵੇ। ਤੇ ਇਹ ਸਾਰਾ ਬਹੁਤ ਸੋਹਣਾ ਸਮਾਨ ਆ, ਦੇਖੋ ਤੁਸੀਂ ਕਿੰਨਾ ਪਿਆਰਾ ਪਿਆਰਾ ਸਮਾਨ ਹੈ। ਤੇ ਇੱਧਰ ਆ ਗਏ ਜੀ ਸ਼ੋਅ ਪੀਸ 'ਚ, ਇਹ ਬਹੁਤ ਸਮਾਨ ਮੈਂ ਅਮਰੀਕਾ, ਕੈਨੇਡਾ ਦੇ ਵਿੱਚ ਭੇਜ ਚੁੱਕੀ ਹਾਂ। ਤੇ ਇੱਧਰ ਦੇਖੋ ਤੁਸੀਂ ਬਲੈਕ ਕਲਰ ਦੇ ਕਿੰਨੇ ਸੋਹਣੇ ਫਲਾਵਰ ਹੈ, ਇਹਦਾ ਵੀ ਰੇਟ ਦੇਖ ਲੈਂਦੇ ਹਾਂ। ਇਹ 1210 ਰੁਪਏ ਦਾ, ਇਹ ਵੱਡੇ ਵਾਲਾ, ਇਹ 1210 ਦਾ। ਤੇ ਮੇਰੇ ਖਿਆਲ 'ਚ ਤਿੰਨ ਦਾ ਸੈੱਟ ਹੋਏਗਾ 1210 ਰੁਪਏ ਦਾ। 1, 2, 3, ਠੀਕ ਹੈ। ਤੇ ਇੱਧਰ ਇਹਦਾ ਵੀ ਦੇਖੋ ਕਿੰਨਾ ਸੋਹਣਾ ਇਹ ਜੈਬਰਾ ਡਿਜ਼ਾਈਨ ਜਿਹਾ, ਇਹ ਵੀ ਬਹੁਤ ਪਿਆਰਾ। ਸਾਰੇ ਹੀ ਬਹੁਤ ਸੋਹਣੇ ਆ, ਬਹੁਤ ਪਿਆਰੇ ਪਿਆਰੇ ਆ, ਇੱਕ ਵੀ ਚੀਜ਼ ਨਾ ਮਾੜੀ ਨਹੀਂ ਹੈਗੀ।
ਇੱਧਰ ਇਹ ਦੀਵੇ ਆ ਜੀ, ਇਹਦੇ 'ਚ ਨਾ ਪਿਓਰ ਸਰੋਂ ਦਾ ਤੇਲ ਪਾ ਕੇ ਨਾ ਆਪਾਂ ਦੀਵੇ ਜੋਤਾਂ ਵੀ ਲਗਾ ਸਕਦੇ ਹਾਂ। ਇਹ ਵੀ ਚੀਜ਼ ਬਹੁਤ ਪਿਆਰੀ ਹੈ, ਬਹੁਤ ਸੋਹਣੀ ਚੀਜ਼ ਹੈ ਇਹ ਵੀ। ਤੇ ਉਹ ਨੀਚੇ ਵੀ ਪਏ ਆ ਫਲਾਵਰ ਪੋਟ, ਸੌਰੀ। ਇਹ ਵੀ ਆਈਟਮ ਬਹੁਤ ਵਧੀਆ ਹੈ। ਦੀਵਾਲੀ ਕਰਕੇ ਕਿੰਨਾ ਸਮਾਨ ਬਹੁਤ ਸੋਹਣਾ ਆਇਆ ਪਿਆ। ਤੁਸੀਂ ਜਦ ਮਰਜ਼ੀ ਮੰਗਵਾ ਸਕਦੇ ਹੋ ਮੇਰੇ ਤੋਂ, ਜਦੋਂ ਤੁਹਾਡਾ ਦਿਲ ਕਰੇ। ਠੀਕ ਹੈ ਜੀ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ, ਪਰ ਚੀਜ਼ਾਂ ਮੇਰੀਆਂ ਬਹੁਤ ਸੋਹਣੀਆਂ ਨੇ, ਬਹੁਤ ਵਧੀਆ ਨੇ, ਸਾਰੀਆਂ ਉਹੀ ਚੀਜ਼ਾਂ ਨੇ ਜੋ ਮਤਲਬ ਕਿ ਤੁਸੀਂ Amajon ਵਗੈਰਾ ਤੇ ਦੇਖਦੇ ਹੋ। ਇਹ 3840 ਦਾ ਹੈ। ਇਹ ਸ਼੍ਰੀ ਹਰਿਮੰਦਰ ਸਾਹਿਬ ਹੈ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਜੀ। ਇਹਦੇ 'ਚ ਕਿੰਨਾ ਸੋਹਣੀ ਡਿਜ਼ਾਈਨਿੰਗ ਲੁੱਕ ਦਿੱਤੀ ਹੋਈ ਹੈ। ਇਹ 2730 ਰੁਪਏ ਦਾ, ਕਿਉਂਕਿ ਇਹ ਹੈਵੀ ਹੈਵੀ ਚੀਜ਼ਾਂ ਵਧੀਆ ਲੱਗਦੀਆਂ। ਤੇ ਆਹ ਜਿਵੇਂ ਕਿ ਆਪਾਂ ਨੇ ਕਾਰ ਵਗੈਰਾ 'ਚ ਰੱਖਣਾ ਹੁੰਦਾ ਮੂਹਰੇ, ਇੱਦਾਂ ਫਿਰ ਘੁੰਮਦਾ ਰਹਿੰਦਾ। ਇਹ ਉਹ ਵਾਲੀ ਚੀਜ਼ ਹੈ, ਪਿਆਰੀ ਲੱਗਦੀ ਹੈ, ਸੋਹਣੀ ਲੱਗਦੀ ਹੈ। ਤੇ ਇੱਧਰ ਆ ਵੀ ਬਹੁਤ ਪਿਆਰਾ, ਦੇਖੋ ਜੀ, ਇਹ ਵੀ ਜਿਹੜੀਆਂ ਡੱਕ ਮਿਲ ਰਹੀਆਂ ਨੇ ਨਾ ਇੱਕ ਦੂਜੇ ਨੂੰ, ਇਹ ਵੀ ਸੋਹਣਾ। ਤੇ ਇਹ ਵੀ, ਇਹ ਚੀਜ਼ ਦੇਖੋ ਕਿੰਨੀ ਪਿਆਰੀ ਹੈ। ਇੱਕ ਇਹ ਹੋਰਸ ਤੇ ਮੇਰੇ ਖਿਆਲ 'ਚ ਹੈ ਵੀ ਵੁਡਨ ਦਾ ਹੀ ਹੈ। ਇੱਕ ਇਹ ਹੋਰਸ ਹੈ, ਇੱਕ ਇਹ ਵਾਲੀ ਚੀਜ਼ ਹੈ, ਇੱਕ ਇਹ ਵਾਲੀ ਚੀਜ਼ ਹੈ। ਇਹ ਵੀ ਪਿਆਰਾ ਲੱਗਦਾ, ਸੋਹਣਾ ਲੱਗਦਾ। ਨੀਚੇ ਵੀ ਉੱਪਰ ਵੀ ਹੈ। ਇਹ ਜਿਵੇਂ ਕਿ ਕੋਈ ਬੁੱਕ ਦੇ ਸਟਾਈਲ ਦੇ ਵਿੱਚ ਬਣਾਇਆ ਹੋਇਆ ਹੈ, ਕੋਈ ਜਿਵੇਂ ਕਿ ਬਾਈਬਲ ਹੋਵੇ ਕੁਛ ਐਵੇਂ। ਇਹ ਪਿਆਨੋ, ਇਹਨੂੰ ਪਿਆਨੋ ਹੀ, ਨਹੀਂ ਪਿਆਨੋ ਨਹੀਂ ਹੈ, ਸੌਰੀ, ਗਿਟਾਰ ਹੈ। ਹਾਂ, ਗਿਟਾਰ ਹੈ। ਤੇ ਇਹ ਹੈ, ਤੇ ਇਹ ਬਾਜਾ ਦਾ ਕਲਾਸਿਕ। ਇਹ ਪਹਿਲਾਂ ਚੀਜ਼ਾਂ ਹੁੰਦੀਆਂ ਸੀ ਨਾ, ਇਹ ਜਿਵੇਂ ਘਰ ਦੀ ਸ਼ੋਪੀਸ। ਇਹ ਹੈਗਾ ਗੋਨ ਵਿਥ ਦਾ ਵਿੰਡ। ਇਹ ਵੀ ਬਾਜਾ, ਇਹ ਬਹੁਤ ਬੁਰੀ ਤਰ੍ਹਾਂ ਵੱਜਦਾ ਹੁੰਦਾ, ਬੜੀ ਆਵਾਜ਼ ਕਰਦਾ, ਇਹ ਵਿਆਹਾਂ ਸ਼ਾਦੀਆਂ 'ਚ ਦੇਖਿਆ। ਤੇ ਬਾਕੀ ਇਹ ਵੀ ਦੇਖੋ ਕਿੰਨੇ ਪਿਆਰੇ ਪਿਆਰੇ ਆ, ਇਹਨਾਂ ਵਿੱਚ ਵੀ ਆਪਾਂ ਕਿੰਨੇ ਸੋਹਣੇ ਸੋਹਣੇ ਰੱਖ ਸਕਦੇ ਹਾਂ ਡਿਜ਼ਾਈਨਿੰਗ। ਚਲੋ ਕੁਝ ਚੀਜ਼ਾਂ ਦੇ ਮੈਂ ਨਹੀਂ ਵੀ ਰੇਟ ਦੱਸ ਰਹੀ ਨਾ, ਬਾਕੀ ਸਭ ਦੇ ਉੱਪਰ ਲਿਖੇ ਹੋਏ ਆ ਜੀ। ਇਹ ਵਾਲਾ ਹੈਗਾ ਜੀ 800। ਇਹ ਪੁੱਛਦੇ ਹਾਂ ਦੀਦੀ ਨੂੰ, ਇਹ ਤਾਂ ਬਹੁਤ ਜ਼ਿਆਦਾ ਹੈਵੀ ਹੈ, ਬਹੁਤ ਜ਼ਿਆਦਾ ਹੈਵੀ ਹੈ। ਮੇਰੇ ਖਿਆਲ 'ਚ 300 ਦਾ ਹੈ, ਨਹੀਂ 500, ਪਤਾ ਨਹੀਂ ਕਿੰਨੇ ਦਾ। ਪੁੱਛਦੀ ਹਾਂ ਦੀਦੀ ਨੂੰ ਕਿਉਂਕਿ ਉਹ ਕਸਟਮਰ ਅਟੈਂਡ ਕਰ ਰਹੇ ਆ, ਤੇ ਪੁੱਛ ਲੈਂਦੇ ਹਾਂ ਕਿੰਨੇ ਦਾ ਦੇਣਗੇ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਧਰ ਆ ਗਏ ਜੀ ਬੱਚਿਆਂ ਦੇ ਸਿੱਪਰ ਵਗੈਰਾ ਆ ਗਏ ਪਾਣੀ ਵਾਲੇ, ਤੇ ਉਧਰ ਟਾਈਮ ਪੀਸ, ਹਰ ਇੱਕ ਬੱਚਿਆਂ ਦੇ ਖਿਡੌਣੇ, ਬਹੁਤ ਕੁਛ ਆ ਗਿਆ ਜੀ। ਠੀਕ ਹੈ, ਕਿਸੇ ਨੇ ਕੁਛ ਵੀ ਲੈਣਾ ਹੋਵੇ ਤਾਂ ਜਦ ਮਰਜ਼ੀ ਤੁਸੀਂ ਲੈ ਸਕਦੇ ਹੋ।